ਪੰਜਾਬ ਸਰਕਾਰ ਦੀ ਅਗਵਾਈ ਹੇਠ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਰੂਰਲ ਓਲੰਪਿਕ ਖੇਡਾਂ ਜਿਹੜੀਆਂ ਹੋਣ ਜਾ ਰਹੀਆਂ, ਜਿਨ੍ਹਾਂ ਨੂੰ ਕੋਈ ਮਿੰਨੀ ਓਲੰਪਿਕ ਦੇ ਨਾਮ ਵੀ ਜਾਣਿਆ ਜਾਂਦਾ ਸੀ। ਤੁਹਾਨੂੰ ਤਸਵੀਰਾਂ ਦਿਖਾਉਂਦੇ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਿਆਰੀ ਚੱਲ ਰਹੀਆਂ ਨੇ, ਜਿਹੜੀਆਂ ਕਿ ਖੇਡਾਂ ਹੋਣ ਜਾ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਲ੍ਹਾ ਰਾਏਪੁਰ ਸਪੋਰਟਸ ਦੇ ਨਾਮ ਤੇ ਜਿਹੜਾ ਇੱਥੇ ਕਿ ਆਹ ਖੇਡਾਂ ਇੱਥੇ ਕਰਵਾਈਆਂ ਜਾ ਰਹੀਆਂ। ਸਟੇਟ ਇੱਥੇ ਹੈਗੇ ਨੇ, ਗੱਲਬਾਤ ਕਰਾਂਗੇ ਇੱਥੇ ਜਿਹੜੇ ਪ੍ਰਬੰਧਕ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਰ, ਅਹ ਕਿੱਦਾਂ ਦੀ ਤਿਆਰੀਆਂ ਚੱਲ ਰਹੀਆਂ?
ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਜੀ। ਤੁਸੀਂ ਦੇਖੋਗੇ ਕਿ ਪੌੜੀਆਂ ਤੇ ਪੇਂਟ ਹੋ ਰਿਹਾ ਹੈ, ਸਫਾਈ ਹੋ ਰਹੀ ਹੈ। ਕਾਫੀ ਜੋ ਰਿਪੇਅਰ ਦਾ ਕੰਮ ਸੀਗਾ, ਸ਼ੀਟਸ ਵਗੈਰਾ ਡੈਮੇਜ ਹੋਈਆਂ ਸੀ, ਉਹ ਸਾਰਾ ਰਿਪੇਅਰ ਹੋ ਚੁੱਕਿਆ ਤੇ ਹੁਣ ਤਾਂ ਇਹ ਇਹ ਹੈ ਕਿ ਫਾਈਨਲ ਟੱਚਸ ਦੇ ਉੱਤੇ ਹੈ ਪ੍ਰੋਗਰਾਮ ਚੱਲ ਰਿਹਾ ਤੇ ਬਾਥਰੂਮਸ ਵਗੈਰਾ ਜੋ ਹੈ ਉਹ ਸਾਰਿਆਂ ਦੀ ਸਫਾਈ ਕੀਤੀ ਜਾ ਰਹੀ ਹੈ। ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਵੀ ਹਾਂ ਕੰਮ ਦੀ ਜ਼ਰੂਰਤ ਹੈ, ਅਸੀਂ ਜੋ ਪੰਜਾਬ ਐਡਮਿਨਿਸਟ੍ਰੇਸ਼ਨ ਦੇ ਆਫੀਸ਼ੀਅਲਸ ਹੈਗੇ ਉਹਨਾਂ ਨੂੰ ਗਾਈਡ ਕਰ ਰਹੇ ਹਾਂ। ਤੇ ਉਮੀਦ ਹੈ ਕਿ ਐਤਕੀ ਖੇਡਾਂ ਦਾ ਮਿਆਰ ਜਿਹੜਾ ਬਹੁਤ ਉੱਚਾ ਹੋਏਗਾ ਔਰ ਅਸੀਂ ਅੱਛਾ ਪ੍ਰਦਰਸ਼ਨ ਦੇ ਪਾਵਾਂਗੇ। ਬਾਹਰਲੇ ਜਿਹੜੇ ਸਾਡੇ ਦੋਸਤ ਮਿੱਤਰ ਹੈਗੇ ਆ, ਉਹਨਾਂ ਨੂੰ ਵੀ ਓਪਨ ਸੱਦਾ ਹੈਗਾ ਕਿ ਵੀ ਉਹ ਜਲਦੀ ਤੋਂ ਜਲਦੀ ਸਾਡੇ ਕੋਲੇ ਇੱਥੇ ਪਹੁੰਚਣ। ਬਾਰਾਂ, ਤੇਰਾਂ, ਚੌਦਾਂ ਫਰਵਰੀ ਦੀਆਂ ਕਿਲ੍ਹਾ ਰਾਏਪੁਰ ਦੀਆਂ ਮਸ਼ਹੂਰ ਜਿਹੜੀਆਂ ਰੂਰਲ ਓਲੰਪਿਕਸ ਖੇਡਾਂ ਉਹ ਹੋਣ ਜਾ ਰਹੀਆਂ ਨੇ ਔਰ ਇਹਦੇ ਵਿੱਚ ਕਈ ਚੀਜ਼ਾਂ ਤੁਹਾਨੂੰ ਨਵੀਆਂ ਵੀ ਮਿਲਣਗੀਆਂ। ਕੁਝ ਵਿਕਲਾਂਗ ਵੀਰਾਂ ਵਾਸਤੇ ਵੀ ਅਸੀਂ ਰੱਖਿਆ ਹੋਇਆ ਉਹਦੇ ਵਿੱਚ ਟਰਾਈਸਾਈਕਲ ਰੇਸ ਤੇ ਵੀਲ ਚੇਅਰ ਰੇਸ ਵਗੈਰਾ। ਛੋਟੇ ਜਿਹੜੇ ਅੰਡਰ ਫੋਰਟੀਨ ਦੇ ਬੱਚੇ ਬੱਚੀਆਂ, ਉਹ ਸਾਰੇ ਉਹਨਾਂ ਦੀਆਂ ਦੌੜਾਂ, ਬਜ਼ੁਰਗਾਂ ਦੀਆਂ ਦੌੜਾਂ, ਐਕਰੋਬੈਟਿਕਸ, ਬਾਜੀਗਰ ਵਗੈਰਾ ਜਿੰਨੇ ਨੇ ਸਾਡੇ ਪੰਜਾਬ ਦੇ, ਉਹ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚਦੇ ਹੁੰਦੇ ਆ। ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਕਰਤੱਵ ਦੇਖਣ ਨੂੰ ਮਿਲਣਗੇ ਇੱਥੇ। ਬਾਕੀ ਫੋਰਨ ਕੰਟਰੀਜ਼ ਤੋਂ ਵੀ ਬਹੁਤ ਲੋਕਾਂ ਨੇ ਆਉਣ ਦੀ ਉਮੀਦ ਹੈ। ਕੁਝ ਲੋਕ ਆਏ ਸੀਗੇ ਜਿਹੜੇ ਨਾ ਬਿਨਾਂ ਦੇਖੇ ਉਹਨਾਂ ਨੂੰ ਜਾਣਾ ਪਿਆ ਕਿਉਂਕਿ ਟਿਕਟ ਉਹਨਾਂ ਦਾ ਵੈਲਿਡ ਖਤਮ ਹੋ ਗਿਆ ਸੀਗਾ। ਸੋ ਐਤਕੀ ਦੇਖਦੇ ਹਾਂ, ਹੁਣ ਸਰਕਾਰ ਨੇ ਜੋ ਹੈ ਬਹੁਤ ਵੱਡਾ ਹੁੰਗਾਰਾ ਭਰਿਆ, ਚੰਗਾ ਖਰਚਾ ਕਰਨ ਲਈ ਹੈ ਕਿ ਵੱਡੇ ਵੱਡੇ ਇਨਾਮ ਹੋਣਗੇ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵਾਲੇ। ਸੋ ਉਮੀਦ ਇਹੀ ਹੈ ਕਰਦੇ ਹਾਂ ਕਿ ਐਤਕੀ ਖੇਡਾਂ ਬਹੁਤ ਅੱਛੀਆਂ ਹੋਣ।
ਅੱਛਾ, ਖੇਡਾਂ ਦੀ ਗੱਲ ਕਰੀਏ, ਜਿਵੇਂ ਹਾਕੀ ਖੇਡ, ਹਾਕੀ ਦੀ ਖੇਡ ਸੀ ਕਾਫੀ ਪੁਰਾਣੀ ਸੀ, ਹੋਰ ਕੋਈ ਨਵੀਂ ਖੇਡ ਐਡ ਕੀਤੀ ਹੈ ਜਿਹਦੇ ਵਿੱਚ ਅ, ਜਿਵੇਂ ਵੱਖ-ਵੱਖ ਖਿਡਾਰੀ ਆਉਂਦੇ ਨੇ, ਤੇ ਕੋਈ ਨਵੀਂ ਖੇਡ ਕਿਹੜੀ ਐਡ ਕੀਤੀ ਹੈ, ਕੋਈ ਹੈ ਕੋਈ ਐਕਸਟਰਾ?
ਔਰ ਨਵੀਂ ਖੇਡ ਤਾਂ ਬਸ ਇੱਕ ਆਹੀ ਹੈ ਕਿ ਜੋ ਮੈਂ ਤੁਹਾਨੂੰ ਦੱਸਿਆ ਵਿਕਲਾਂਗ ਦੀਆਂ ਹੈਗੀਆਂ ਜਾਂ ਅੰਡਰ ਫੋਰਟੀਨ ਛੋਟੇ ਬੱਚਿਆਂ ਦੀਆਂ ਵੀ ਨੇ, ਬੁਆਏਜ਼ ਐਂਡ ਗਰਲਸ, ਤੇ ਬਰਾਬਰ ਦੇ ਹੀ ਇਨਾਮ ਹੋਣਗੇ ਸਾਰਿਆਂ ਦੇ। ਹਾਲੇ ਤੱਕ ਤਾਂ ਉਹੀ ਹੈ। ਬੈਲ ਗੱਡੀਆਂ ਦੀਆਂ ਦੌੜਾਂ ਬਾਰੇ ਜੇ ਮੈਂ ਇੱਕ ਮਿੰਟ ਲਵਾਂ ਤੁਹਾਡਾ, ਉਹ ਕਿਸੇ ਕਾਰਨ ਕਰਕੇ ਨਹੀਂ ਹੋ ਸਕੀਆਂ ਐਤਕੀ ਵੀ। ਉਮੀਦ ਹੈ ਜਲਦੀ ਜੋ ਹੈ ਬਿੱਲ ਤੋਂ ਐਕਟ ਬਣ ਜਾਏਗਾ, ਸਾਈਨ ਹੋ ਜਾਣਗੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ, ਤੇ ਬੈਲ ਗੱਡੀਆਂ ਦੀਆਂ ਦੌੜਾਂ ਫਿਰ ਅਸੀਂ ਜ਼ਰੂਰ ਕਰਵਾਵਾਂਗੇ। ਔਰ ਜਿੰਨਾ ਸਾਡਾ ਰੂਰਲ ਪੰਜਾਬ ਦੇ ਜਿੰਨੇ ਵੀ ਪੇਂਡੂ ਭਰਾ ਹੈਗੇ ਆ, ਉਹਨਾਂ ਸਾਰਿਆਂ ਦਾ ਸਾਨੂੰ ਪੂਰਾ ਖਿਆਲ ਹੈ ਕਿ ਉਹਨਾਂ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਸਾਹਮਣਾ ਕਰਨਾ ਪੈ ਰਿਹਾ ਕਿ ਬੈਲ ਗੱਡੀਆਂ ਦੀਆਂ ਦੌੜਾਂ ਨਹੀਂ ਹੋ ਸਕੀਆਂ। ਸੋ ਸਾਨੂੰ ਵੀ ਬਹੁਤ ਅਫਸੋਸ ਹੈ, ਲੇਕਿਨ ਸਾਡਾ ਐਫਰਟ ਬਹੁਤ ਪੂਰੇ ਜ਼ੋਰ ਸਾਡਾ ਲੱਗਿਆ ਹੋਇਆ ਕਿ ਉਹਨੂੰ ਅਸੀਂ ਜਲਦੀ ਤੋਂ ਜਲਦੀ ਖੇਡਾਂ ਵਿੱਚ ਸ਼ਾਮਲ ਕਰੀਏ ਪੰਜਾਬ ਦੀਆਂ ਵਿੱਚ।
ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਇੱਥੇ ਆਉਣ ਦੀ ਉਮੀਦ ਹੈ, ਕਿਉਂਕਿ ਇੱਥੇ ਖੇਡਾਂ ਹੋਣ ਜਾ ਰਹੀਆਂ ਨੇ ਕਾਫੀ ਲੰਬੇ ਸਮੇਂ ਤੋਂ। ਤੁਸੀਂ ਕਹਿ ਰਹੇ ਬੈਲ ਗੱਡੀ ਦੇ ਗੇ- ਅ, ਖੇਡਾਂ ਅ, ਦੌੜਾਂ ਵੀ ਨਹੀਂ ਹੋਈਆਂ। ਪੰਜਾਬ ਦੇ ਇੱਥੇ ਮੁੱਖ ਮੰਤਰੀ ਦੇ ਆਉਣ ਦੀ ਉਮੀਦ ਹੈ?
ਪੂਰੀ ਉਮੀਦ ਹੈ ਜੀ। ਐਤਕੀ ਤਾਂ ਹੁਣ ਜਿਹੜੀਆਂ ਡੇਟਸ ਨੇ ਉਹ ਸਾਰੀਆਂ ਸਰਕਾਰ ਦੀ ਮਰਜ਼ੀ ਦੇ ਨਾਲ ਰਲ ਮਿਲ ਕੇ ਜੋ ਹੈ ਐਡਮਿਨਿਸਟ੍ਰੇਸ਼ਨ ਨੇ ਅਸੀਂ ਤੈਅ ਕੀਤੀਆਂ ਨੇ, ਔਰ ਸੀਐਮ ਸਾਹਿਬ ਦਾ ਸਾਨੂੰ ਉਮੀਦ ਹੈ ਪੂਰੀ ਕਿ ਵੀ ਉਹ ਆਉਣਗੇ। ਉਹਨਾਂ ਦੇ ਨਾਲ ਨਾਲ ਹੋਰ ਕਈ ਮੰਤਰੀ, ਖੇਡ ਮੰਤਰੀ ਤੇ ਆਪਣੇ Minister of Tourism Madam Anmol Gagan Mann last year ਵੀ ਆਏ ਸੀ। ਐਤਕੀ ਤਾਂ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਵੀ ਮੈਂ ਤਿੰਨੇ ਦਿਨ ਉੱਥੇ ਬੈਠੂੰਗੀ, ਮੇਰੀਆਂ ਖੇਡਾਂ ਨੇ, ਔਰ ਬਹੁਤ ਅੱਛਾ ਹੁੰਗਾਰਾ ਮਿਲਿਆ ਸਾਨੂੰ ਉਹਨਾਂ ਵੱਲੋਂ।
ਅੱਛਾ, ਇਨਾਮ ਰਾਸ਼ੀ ਦੀ ਗੱਲ ਕਰੀਏ, ਇਨਾਮ ਰਾਸ਼ੀ ਵਿੱਚ ਵੀ ਵਾ- ਵਾਧਾ ਕੀਤਾ ਗਿਆ? ਜਿਹੜੇ ਜਦੋਂ ਬੱਚੇ ਖੇਡਦੇ ਆ ਇੱਥੇ, ਖਿਡਾਰੀ ਆਉਂਦੇ ਨੇ ਇੱਥੇ, ਇਨਾਮ ਰਾਸ਼ੀ ਵਿੱਚ ਵੀ ਵਾਧਾ ਕੀਤਾ ਗਿਆ?
ਹਾਂਜੀ, ਪਹਿਲਾਂ ਜੋ ਪਿਛਲੇ ਸਾਲ ਖੇਡਾਂ ਅਸੀਂ ਕਰਵਾਈਆਂ ਸੀ ਤੇ ਪੁਰਾਣੇ ਸਾਰਿਆਂ ਨਾਲੋਂ ਵੀ ਹਿਸਟਰੀ 'ਚ ਜਿੰਨੇ ਵੀ ਕਦੇ ਇਨਾਮ ਦਿੱਤੇ ਗਏ ਉਹਨਾਂ ਨਾਲੋਂ ਅਸੀਂ ਕਾਫੀ ਜ਼ਿਆਦਾ ਕੀਤਾ ਸੀ। ਸੋ ਕਰੀਬ ਪਝੱਤਰ ਅੱਸੀ ਹਜ਼ਾਰ ਸੀਗਾ ਜਿਵੇਂ ਸਾਡੇ ਹਾਕੀ ਦਾ ਸੀਗਾ ਜਾਂ ਜਿਹੜੇ ਫਸਟ ਪ੍ਰਾਈਜ਼ ਸੀਗੇ। ਐਤਕੀ ਐਤਕੀ ਉਸ ਤੋਂ ਵੀ ਡਬਲ ਕੀਤੇ ਹੋਏ ਆ, ਕਰੀਬ ਕਰੀਬ ਡੇਢ ਲੱਖ ਦਾ ਇਨਾਮ ਉਮੀਦ ਹੈ ਵੀ ਐਤਕੀ ਅਸੀਂ ਦੇ।
ਅੱਛਾ, ਇਕੱਠ ਦੀ ਗੱਲ, ਇਕੱਠ ਕਿੰਨਾ ਕੁ ਹੋ ਸਕਦਾ ਇੱਥੇ? ਜਿਵੇਂ ਕਾ- ਸਾਰਿਆਂ ਨੂੰ ਸੱਦਾ ਦਿੱਤਾ, ਪਿਛਲੀ ਵਾਰ ਨਾਲੋਂ ਇਸ ਵਾਰ ਇਕੱਠ ਹੋਣ ਦੀ ਜ਼ਿਆਦਾ ਉਮੀਦ ਹੈ? ਜਿਵੇਂ ਲੋਕ ਬਾਹਰੋਂ ਵੀ ਆਉਂਦੇ ਨੇ, ਤੁਸੀਂ ਅਹ, ਦੇਸ਼ਾਂ ਵਿਦੇਸ਼ਾਂ ਦੀ ਗੱਲ ਕਰਦੇ ਹੋ, ਲੋਕਲ ਚਲੋ ਗੱਲਾਂ ਤਾਂ ਹੈਗੀਆਂ ਆਪਣੀਆਂ, ਲੋਕਲ ਇੱਥੇ ਹੈਗੇ ਨੇ, ਤੇ ਜੇਕਰ ਇਕੱਠ ਦੀ ਗੱਲ, ਪਿਛਲੀ ਵਾਰ ਨਾਲੋਂ ਇਸ ਵਾਰ ਇਕੱਠ ਹੋਣ ਦੀ ਜ਼ਿਆਦਾ ਉਮੀਦ ਹੈ?
ਹਾਂਜੀ ਬਿਲਕੁਲ, ਕਿਉਂਕਿ ਹੁਣ ਸਰਕਾਰ ਦੀ ਵੀ ਸ਼ਮੂਲੀਅਤ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਵੀ ਹੈ, ਪਬਲਿਸਿਟੀ ਵੀ ਬੜੇ ਜ਼ੋਰ ਸ਼ੋਰ ਨਾਲ ਹੋਏਗੀ ਤੇ ਉਮੀਦ ਹੈ ਪਿਛਲੇ ਸਾਲ ਨਾਲੋਂ ਵੀ ਡਬਲ ਸਾਡੀ ਨਫਰੀ ਹੋਏਗੀ ਇਸ ਸਾਲ। ਤੇ ਕਿਤੇ ਅਗਰ ਬੈਲ ਗੱਡੀਆਂ ਦੀਆਂ ਦੌੜਾਂ ਹੁੰਦੀਆਂ ਤਾਂ ਦਸ ਗੁਣਾ ਹੋ ਜਾਣੀ ਸੀ ਤੇ ਬਸ, ਲੇਕਿਨ ਪਿਛਲੇ ਸਾਲ ਨਾਲੋਂ ਡਬਲ ਉਮੀਦ ਹੈ ਸਾਨੂੰ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ। ਕਿਲ੍ਹਾ ਰਾਏਪੁਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਿਆਰੀਆਂ ਚੱਲ ਰਹੀਆਂ ਨੇ। ਰੂਰਲ ਓਲੰਪਿਕ ਖੇਡਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਕਿਲ੍ਹਾ ਰਾਏਪੁਰ ਦੇ ਵਿੱਚ, ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਜਿਹੜੀ ਕਿ ਇਹ ਖੇਡਾਂ ਹੋਣਗੀਆਂ। ਸੋ ਇੱਕ ਪਾਸੇ ਜਿਹੜੀਆਂ ਖੇਡਾਂ ਦੀ ਤਿਆਰੀ ਚੱਲ ਰਹੀਆਂ ਨੇ, ਇੱਥੇ ਅ, ਬਜ਼ੁਰਗ, ਬੱਚੇ ਤੇ ਇੱਥੇ ਜਵਾਨ ਕੁੜੀਆਂ ਮੁੰਡੇ ਇੱਥੇ ਆ ਕੇ ਗੇਮ ਦੇ ਵਿੱਚ ਹਿੱਸਾ ਲੈਣਗੇ, ਜਿੱਥੇ ਪ੍ਰਬੰਧਕ ਨੇ ਉਹਨਾਂ ਦਾ ਕਹਿਣਾ ਕਿ ਇੱਥੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਵੀ ਆਉਣ ਦੀ ਪੂਰੀ ਉਮੀਦ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ, ਕਿਲ੍ਹਾ ਰਾਏਪੁਰ।